ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗਾਜਰਾਂ ਤੇ ਸੂੰਗਰੇ ਤੇ ਆਲੂ ਇਹਨਾਂ ਦੀ ਸਬਜ਼ੀ ਬਣਾਵਾਂਗੇ। ਜਿਵੇਂ ਆਪਾਂ ਗਾਜਰਾਂ ਮਟਰ ਤੇ ਆਪਾਂ ਆਮ ਹੀ ਬਣਾਉਂਦੇ ਆ, ਪਰ ਜੇਕਰ ਹਰੇ ਸੂੰਗਰੇ, ਹਰੇ ਮੂੰਗਰੇ, ਸੂੰਗਰੇ ਇਹਨੂੰ ਪਾ ਕੇ ਸਬਜ਼ੀ ਬਣਾਈ ਜਾਵੇ ਤੇ ਜਿਹੜੀ ਆਲੂ ਗਾਜਰਾਂ ਮਟਰ ਦੀ ਸਬਜ਼ੀ ਨਾਲੋਂ ਜ਼ਿਆਦਾ ਸਵਾਦ ਤੇ ਜ਼ਿਆਦਾ ਕਰਾਰੀ ਬਣਦੀ ਆ। ਜਿਹਦੇ ਵਾਸਤੇ ਆਪਾਂ ਪਿਆਜ਼, ਟਮਾਟਰ, ਲਸਣ, ਅਦਰਕ, ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਤੇ ਇਹ ਸਬਜ਼ੀ ਨੂੰ ਵੀ ਅਸੀਂ ਕੱਟ ਲਵਾਂਗੇ ਤੇ ਇਹਨੂੰ ਅਸੀਂ ਡੰਡੇ ਕੁੰਡੇ ਦੇ ਵਿੱਚ ਹੀ ਕੁੱਟਾਂਗੇ। ਲਓ ਜੀ, ਹੁਣ ਅਸੀਂ ਗਾਜਰਾਂ ਕੱਟ ਲਈਆਂ ਤੇ ਮੂੰਗਰੇ ਤੇ ਆਲੂ ਵੀ ਕੱਟ ਲਏ ਆ ਤੇ ਆ ਅਸੀਂ ਅਦਰਕ, ਲਸਣ ਤੇ ਮਿਰਚ ਕੁੱਟ ਲਈ ਆ ਤੇ ਇਹ ਹੁਣ ਅਸੀਂ ਡੰਡੇ ਕੁੰਡੇ ਦੇ ਵਿੱਚ ਪਿਆਜ਼ ਕਰ ਲਿਆ। ਇਹਦੇ ਵਿੱਚ ਹੁਣ ਅਸੀਂ ਸਾਬਤ ਮਿਰਚਾਂ ਪਾਵਾਂਗੇ ਤੇ ਸਾਬਤ ਹੀ ਧਨੀਆ ਪਾਵਾਂਗੇ। ਜਿਹੜਾ ਇਸ ਤਰ੍ਹਾਂ ਅਸੀਂ ਡੰਡੇ ਕੁੰਡੇ ਦੇ ਵਿੱਚ ਮਸਾਲਾ ਕਰਦੇ ਹਾਂ ਤੇ ਜਿਹੜਾ ਸਾਬਤ ਆਪਾਂ ਮਸਾਲਾ ਪਾਉਂਦੇ ਹਾਂ, ਇਹਦਾ ਟੇਸਟ ਜਿਹੜਾ ਬਿਲਕੁਲ ਅਲੱਗ ਹੀ ਹੁੰਦਾ। ਇਹਨੂੰ ਅਸੀਂ ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ। ਹੁਣ ਅਸੀਂ ਕੜਾਹੀ ਦੇ ਵਿੱਚ ਤੇਲ ਪਾਉਂਦੇ ਹਾਂ।
ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਇੱਕ ਛੋਟੀ ਜਿਹੀ ਸਟਿੱਕ ਜਿਹੜੀ ਆ ਦਾਲਚੀਨੀ ਦੀ ਪਾਵਾਂਗੇ ਤੇ ਥੋੜ੍ਹਾ ਜਿਹਾ ਜੀਰਾ, ਤੇ ਨਾਲ ਹੀ ਇਹਦੇ ਪਾ ਦੇਵਾਂਗੇ ਅਸੀਂ ਅਦਰਕ, ਲਸਣ ਤੇ ਹਰੀਆਂ ਮਿਰਚਾਂ। ਹੁਣ ਅਸੀਂ ਪਿਆਜ਼ ਪਾਵਾਂਗੇ। ਹੁਣ ਅਸੀਂ ਆਪਣੇ ਟੇਸਟ ਅਨੁਸਾਰ ਨਮਕ ਪਾਵਾਂਗੇ, ਕਿਉਂਕਿ ਇਹ ਸਬਜ਼ੀ ਦੇ ਮੁਤਾਬਕ ਆਪਣੇ ਆਪ ਹੀ ਆਪਾਂ ਨੂੰ ਸਭ ਨੂੰ ਅੰਦਾਜ਼ਾ ਹੋ ਜਾਂਦਾ ਵੀ ਕਿੰਨੀ ਸਬਜ਼ੀ ਆ ਤੇ ਕਿੰਨਾ ਆਪਾਂ ਲੂਣ ਮਿਰਚ ਪਾਉਣਾ। ਮਿਰਚ ਤਾਂ ਆਪਾਂ ਆਲਰੇਡੀ ਪਾ ਚੁੱਕੇ ਹਾਂ। ਜਦੋਂ ਅਸੀਂ ਮਿਕਸੀ ਦੇ ਵਿੱਚ ਜਾਂ ਚੌਪਰ ਦੇ ਵਿੱਚ ਮਸਾਲਾ ਕਰਦੇ ਹਾਂ, ਅੱਜ ਕੱਲ੍ਹ ਫਟਾਫਟ ਦੇ ਚੱਕਰ ਦੇ ਵਿੱਚ ਖਲਾਰਾ ਨਾ ਪਵੇ, ਮਿਹਨਤ ਨਾ ਆਵੇ, ਤਾਂ ਆਪਾਂ ਇਲੈਕਟ੍ਰੋਨਿਕ ਚੀਜ਼ਾਂ ਦੇ ਨਾਲ ਜਿਹੜਾ ਮਸਾਲਾ ਕਰਦੇ ਹਾਂ, ਪਰ ਉਹ ਪਿਆਜ਼ ਜਿਹੜਾ ਉਹ ਚੰਗੀ ਤਰ੍ਹਾਂ ਭੁੱਜਦਾ ਹੀ ਨਹੀਂ। ਫਿਰ ਉਹਦੇ ਨਾਲ ਬਹੁਤ ਸਾਰਾ ਤੇਲ ਘਿਓ ਵੀ ਲੱਗਦਾ, ਕਿਉਂਕਿ ਉਹਨੇ ਪਾਣੀ ਛੱਡਿਆ ਹੁੰਦਾ ਅਤੇ ਉਹਨੂੰ ਭੁੰਨਣਾ ਵੀ ਬਹੁਤ ਜ਼ਿਆਦਾ ਪੈਂਦਾ। ਅਤੇ ਇਹ ਜਿਹੜਾ ਆ ਇਸ ਤਰ੍ਹਾਂ ਡੰਡੇ ਕੁੰਡੇ ਦੇ ਨਾਲ ਆਪਾਂ ਕੁੱਟ ਕੇ ਜੇ ਪਾਈਏ ਤਾਂ ਸਬਜ਼ੀ ਦਾ ਟੇਸਟ ਵੀ ਅਲੱਗ ਹੀ ਹੁੰਦਾ ਅਤੇ ਜਿਹੜੀ ਆ ਇਹ ਫਾਇਦੇਮੰਦ ਵੀ ਜ਼ਿਆਦਾ। ਪਿਆਜ਼ ਜਿਹੜਾ ਇਹਨੂੰ ਅਸੀਂ ਥੋੜ੍ਹਾ ਬਰੀਕ ਬਰੀਕ ਕੱਟ ਲਿਆ।
ਇਹਨੂੰ ਅਸੀਂ ਇੱਦਾਂ ਹੀ ਪਾਵਾਂਗੇ। ਹੁਣ ਅਸੀਂ ਕੁੰਡਾ ਧੋ ਕੇ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਵੇਖੋ, ਆਪਾਂ ਡੰਡੇ ਕੁੰਡੇ ਦੇ ਨਾਲ ਮਸਾਲਾ ਕੁੱਟਿਆ ਤੇ ਜਿਹੜਾ ਆਪਣਾ ਪਿਆਜ਼ ਆ ਉਹ ਖੜਾ ਖੜਾ ਰਹਿੰਦਾ, ਪਾਣੀ ਨਹੀਂ ਛੱਡਦਾ, ਤੇ ਆਪਣਾ ਮਸਾਲਾ ਜਿਹੜਾ ਕਿੰਨੀ ਜਲਦੀ ਭੁੱਜ ਗਿਆ। ਆਪਾਂ ਨੂੰ ਇਹ ਜਿਹੜੀਆਂ ਸਬਜ਼ੀਆਂ, ਜਿਵੇਂ ਆਪਾਂ ਨੂੰ ਆਪਣੇ ਭੋਜਨ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਵੱਖ-ਵੱਖ ਕਲਰ ਦੀ ਸਬਜ਼ੀ ਕਰਨੀ ਚਾਹੀਦੀ ਆ। ਇਹ ਅੱਜ ਕੱਲ੍ਹ ਜਿਵੇਂ ਹੁਣ ਯੈਲੋ ਵਾਲੀਆਂ ਗਾਜਰਾਂ ਆ ਗਈਆਂ ਤੇ ਇਹਦੇ ਨਾਲ ਗਰੀਨ ਰੰਗ ਦੇ, ਹਰੇ ਰੰਗ ਦੇ ਸੂੰਗਰੇ ਤੇ ਆਲੂ, ਤੇ ਇਹਨਾਂ ਤੋਂ ਆਪਣੇ ਵੱਖ-ਵੱਖ ਜਿਹੜੀ ਸਾਨੂੰ ਇਹਨਾਂ ਦੀ ਨਿਊਟ੍ਰੀਸ਼ਨ ਵੈਲਿਊ ਜਿਹੜੀ ਆ ਮਿਲੂਗੀ, ਤੇ ਵੱਖ-ਵੱਖ ਕਲਰ ਦੀਆਂ ਸਬਜ਼ੀਆਂ ਵੀ ਜਿਹੜੀਆਂ ਸਾਨੂੰ ਵੱਖ-ਵੱਖ ਫਾਇਦੇ ਦਿੰਦੀਆਂ। ਹੁਣ ਅਸੀਂ ਸੂੰਗਰੇ ਤੇ ਪਿਆਜ਼ ਪਾ ਦਾਂਗੇ। ਇਹਨਾਂ ਨੂੰ ਅਸੀਂ ਥੋੜ੍ਹਾ ਜਿਹਾ ਸੇਕ ਲਵਾਵਾਂਗੇ।
ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹੁਣ ਅਸੀਂ ਵਿੱਚ ਗਾਜਰਾਂ ਵੀ ਪਾ ਦਿੱਤੀਆਂ ਤੇ ਸੁੰਗਰੇ ਵੀ ਪਾ ਦਿੱਤੇ ਆ, ਆਲੂ ਵੀ ਪਾ ਦਿੱਤੇ ਆ, ਤੇ ਹੁਣ ਇਹਨੂੰ ਅਸੀਂ ਮੱਠੇ ਮੱਠੇ ਸੇਕ ਤੇ ਬਣਾਵਾਂਗੇ। ਲਓ ਜੀ, ਆਪਣੀ ਸਬਜ਼ੀ ਹੁਣ ਬਣ ਕੇ ਹੋ ਗਈ ਤਿਆਰ। ਇਹਦੇ ਵਿੱਚ ਹੁਣ ਅਸੀਂ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਦਾਂਗੇ। ਬਿਲਕੁਲ ਫਸਟ ਕਲਾਸ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਗਈ ਹੈ। ਹਰੇ ਸੁੰਗਰੇ ਪਾ ਕੇ ਤੇ ਜਿਵੇਂ ਆਪਾਂ ਹਮੇਸ਼ਾ ਗਾਜਰਾਂ ਮਟਰ ਤੇ ਆਪਾਂ ਹਮੇਸ਼ਾ ਹੀ ਖਾਂਦੇ ਹਾਂ, ਪਰ ਜੇ ਹਰੇ ਸੁੰਗਰੇ ਪਾ ਕੇ ਬਣਾਓ ਤੇ ਇਹਦੇ ਨਾਲ ਇਹ ਆ ਕਿ ਜਿਹੜੀ ਇਹਦੀ ਵੈਲਿਊ ਵੀ ਨਾ ਵੱਧ ਜਾਂਦੀ ਆ ਤੇ ਦੂਜਾ ਵੈਸੇ ਵੀ ਇਹ ਜਿਹੜੀ ਆ ਕਰਾਰੀ ਬਣਦੀ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਵੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨਾ ਤੇ ਕਮੈਂਟ ਕਰਕੇ ਵੀ ਕੁਛ ਦੱਸਿਆ ਕਰੋ ਕਿ ਤੁਹਾਨੂੰ ਕਿਵੇਂ ਇਹ ਤਰੀਕਾ ਚੰਗਾ ਲੱਗਾ ਜਾਂ ਇਹ ਸਬਜ਼ੀ ਪਸੰਦ ਵਾ ਜਾਂ ਨਹੀਂ ਪਸੰਦ ਤੇ ਕਿਵੇਂ ਲੱਗਾ ਤੁਹਾਨੂੰ। ਤੇ ਜ਼ਰੂਰ ਸਬਸਕ੍ਰਾਈਬ ਤੇ ਲਾਈਕ ਕਰਨਾ। ਆਪ ਸਭ ਦਾ thank you.